ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਅਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਵੀ ਕਣਕ ਦਾ ਝਾੜ ਝੂੜ ਕਿਵੇਂ ਨਿਕਲਿਆ, ਕੀ ਹਿਸਾਬ ਕਿਤਾਬ ਆ। ਕਣਕ ਦੇ ਝਾੜ ਦੀ ਆਪਾਂ ਗੱਲ ਕਰੀਏ ਤਾਂ ਝਾੜ ਬਹੁਤ ਵਧੀਆ ਵੀ ਰਿਹਾ ਅਤੇ ਕਿਵੇਂ ਕਿਵੇਂ ਰਿਹਾ, ਕਿਹੜੇ ਬੀਜ ਦਾ ਕਿਵੇਂ ਰਿਹਾ, ਉਹਦੀ ਆਪਾਂ ਗੱਲ ਕਰਦੇ ਹਾਂ। ਅਤੇ 187 ਦਾ ਬਹੁਤ ਵਧੀਆ ਰਿਹਾ ਜੀ, ਅਤੇ ਸ਼੍ਰੀ ਰਾਮ 272, 303 ਦਾ ਵੀ ਠੀਕ ਰਿਹਾ, 826 ਦਾ ਵੀ ਠੀਕ ਰਿਹਾ। ਅਤੇ ਜਾਣੀ ਤਕਰੀਬਨ ਐਤਕੀ ਸਾਰੀਆਂ ਕਣਕਾਂ ਦਾ ਝਾੜ ਠੀਕ ਹੀ ਰਿਹਾ। ਅਤੇ ਹੁਣ ਅੱਧੇ ਕਿਸਾਨ ਭਰਾ ਸੋਚਦੇ ਹੋਣਗੇ ਸਾਡੇ ਤਾਂ ਵਧੀਆ ਵੀ ਰਿਹਾ, ਘੱਟ ਵੀ ਆਇਆ, ਵੱਧ ਵੀ ਆਇਆ। ਅਤੇ ਆਪਾਂ ਵੀਡੀਓ ਵੀ ਕਈ ਦੇਖੀਆਂ ਨੇ, 27 27 ਕੁਇੰਟਲ ਦਾ ਦਾਅਵਾ ਕਰ ਰਹੇ ਨੇ ਕਿਸਾਨ। ਅਤੇ ਕਿਸਾਨ ਘੱਟ ਜਾਣੀ ਵੀਡੀਓ ਸੁਣਨ 'ਚ ਆ ਰਹੀਆਂ ਵੀ ਜਿਵੇਂ ਆਪਾਂ ਦੇਖਦੇ ਹਾਂ 27 27 ਕੁਇੰਟਲ ਦੀਆਂ ਵੀ ਆ ਰਹੀਆਂ ਨੇ, ਅਤੇ ਹੱਦ ਹੋ ਗਈ 33 ਕੁਇੰਟਲ ਤੱਕ ਵੀ ਝਾੜ ਦੱਸ ਰਹੇ ਨੇ। ਅਤੇ ਉਹ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਤਾਂ 16 16 ਕੁਇੰਟਲ, 15 15 ਕੁਇੰਟਲ ਝਾੜ ਵੀ ਦੱਸ ਰਹੇ ਨੇ। ਅਤੇ ਇਹਦਾ ਕੀ ਕਾਰਨ ਆ, ਕੀ ਹਿਸਾਬ ਕਿਤਾਬ ਆ? ਜੇ ਆਪਾਂ ਉਹਦੀ ਡੂੰਘਾਈ ਦੇ ਵਿੱਚ ਚੱਲੀਏ ਤਾਂ ਦੇਖੋ ਜੀ, ਸਾਫ਼ ਜਿਹੀ ਗੱਲ ਆ, ਜਿਹੜੇ ਤਾਂ ਹੈਗੇ ਨੇ ਆਪਣੇ ਖੇਤ ਜਿਨ੍ਹਾਂ ਦੇ ਵਿੱਚ ਆਪਣੇ ਘਰ ਦੇ ਜਿਨ੍ਹਾਂ ਵਿੱਚ ਆਪਾਂ ਰੂੜੀ ਵਗੈਰਾ ਪਾਉਂਦੇ ਰਹਿੰਦੇ ਹਾਂ, ਉਹਨਾਂ ਵਿੱਚ ਤਾਂ ਉਂਝ ਉਂਝ ਵੀ ਆਪਣਾ ਕਹਿ ਲਓ ਵੀ ਝਾੜ ਠੀਕ ਹੀ ਰਹਿੰਦਾ ਹੁੰਦਾ। ਅਤੇ ਮੌਸਮ ਜ਼ਿਆਦਾ ਵਧੀਆ ਹੋਣ ਕਰਕੇ ਹੋ ਸਕਦਾ ਉਹਨਾਂ ਦੇ ਵਿੱਚ 27 27 ਕੁਇੰਟਲ ਦਾ ਝਾੜ ਦੇਖਣ ਨੂੰ ਮਿਲਿਆ ਹੋਵੇ। ਜਾਣੀ 25 ਦਾ ਤਾਂ ਆਪਾਂ ਕਹਿ ਸਕਦੇ ਹਾਂ ਵੀ 25 ਦਾ ਤਾਂ ਆਇਆ ਹੋਊਗਾ ਉਹਨਾਂ ਮੌਸਮ ਵਧੀਆ ਰਹਿਣ ਕਰਕੇ, ਜਿਹੜੇ ਖੇਤਾਂ ਵਿੱਚ ਰੂੜੀ ਰਾੜੀ ਪੈਂਦੀ ਹੈ। ਅਤੇ ਜਿਹੜੇ ਥੋੜ੍ਹੇ ਆਪਾਂ ਕਹਿ ਲਈਏ ਠੇਕੇ ਵਾਲੇ ਵਾਹਣ ਆ ਜਾਂਦੇ ਨੇ, ਅਤੇ ਉਹਨਾਂ ਵਿੱਚ ਤੁਹਾਨੂੰ ਪਤਾ ਹੀ ਆ ਅਗਲਾ ਕਿੱਥੇ ਇੰਨੀ ਰੂੜੀ ਪੈਂਦੀ ਆ, ਹੈ ਨਾ ਜੀ। ਠੇਕੇ ਵਾਲੇ ਵਾਹਣਾਂ 'ਚ ਤਾਂ ਕੋਈ ਉਹ ਪਾਉਂਦਾ। ਅਤੇ ਜਿਹੜੇ ਠੇਕੇ ਵਾਲੇ ਵਾਹਣ ਨੇ ਉਹਨਾਂ ਦੇ ਵਿੱਚੋਂ ਮੰਨ ਕੇ ਚੱਲੋ ਚੂਸੇ ਪਏ ਹੁੰਦੇ ਨੇ ਜੀ, ਉਹਨਾਂ ਦਾ ਝਾੜ ਤਾਂ ਘੱਟ ਆਉਣਾ ਹੀ ਹੁੰਦਾ। ਅਤੇ ਉਹਨਾਂ ਦੇ ਵਿੱਚ ਆਹੀ 16, 17, 18 ਅਤੇ 20, 21 ਉਰੇ ਤੱਕ ਝਾੜ ਗਏ ਆ। ਅਤੇ ਜਿਹੜੇ ਰੂੜੀ ਵਾਲੇ ਰਿਓ ਨੇ ਉਹ 21 ਤੋਂ ਸਟਾਰਟ ਹੋਏ ਨੇ ਅਤੇ 21 ਤੋਂ ਲੈ ਕੇ 25, 26 ਤੱਕ ਗਏ ਨੇ। ਅਤੇ ਜਾਣੀ ਸਾਡੇ ਦੇਖਦੇ ਹੋਏ ਤਾਂ ਕੋਈ 27 ਸਤੂਈ ਆਪਾਂ ਐਵੇਂ ਕਹੀਏ ਤਾਂ ਦੇਖਿਆ ਨਹੀਂ ਹੈਗਾ ਅੱਖੀਂ, ਜਾਣੀ ਸੁਣਿਆ ਜ਼ਰੂਰ ਆ ਪਰ ਅੱਖੀਂ ਨਹੀਂ ਦੇਖਿਆ ਹੈਗਾ। ਅਤੇ 25 ਔਰ 26 ਤੱਕ ਆਪਾਂ ਕਹਿ ਸਕਦੇ ਹਾਂ ਵੀ ਆਏ ਨੇ ਵਧੀਆ ਵਾਹਣਾਂ ਦੇ। ਅਤੇ ਉਹ ਤੋਂ ਬਾਅਦ ਜਿਹੜੇ ਠੇਕੇ ਵਾਲੇ ਵਾਹਣ ਨੇ, ਜੇ ਆਪਾਂ ਕਹੀਏ ਉਹ ਕੰਪੈਰੀਜ਼ਨ ਕਰੀਏ, ਉਹਨਾਂ ਦਾ ਬਹੁਤ ਡਿਫਰੈਂਸ ਰਿਹਾ। ਅਤੇ ਉਹ ਮੰਨ ਕੇ ਚੱਲੋ ਵੀ 20 ਤੱਕ ਤਾਂ ਠੇਕੇ ਵਾਲਾ ਵਾਹਣ ਕੋਈ ਹੋ ਗਿਆ ਹੋਊਗਾ, ਅਤੇ 21 ਤੱਕ ਜਾਣੀ ਮੁੱਕ ਲਏ ਜੀ ਸਾਰੇ ਠੇਕੇ ਵਾਲੇ ਵਾਹਣ ਜਿਹਨਾਂ ਵਿੱਚ ਰੂੜੀ ਨਹੀਂ ਪਈ ਹੈਗੀ। ਰੂੜੀ ਫਿਰ ਇੱਦਾਂ ਜੀ ਹੁਣ 2-3 ਸਾਲ ਕੰਮ ਕਰਦੀ ਹੁੰਦੀ ਆ, ਅਤੇ ਜਿਹਨਾਂ ਦੇ 2-3 ਸਾਲ ਤੋਂ ਪਹਿਲਾਂ ਪਈ ਹੋਈ ਆ ਅਤੇ ਉਹਨਾਂ ਦਾ ਫਿਰ ਝਾੜ ਘੱਟ ਜਾਂਦਾ। ਅਤੇ ਠੇਕੇ ਵਾਲੇ ਵਾਹਣਾਂ 'ਚ ਤਾਂ ਆਪਾਂ ਨੂੰ ਪਤਾ ਹੀ ਆ ਕਿੰਨੀ ਕੁ ਰੂੜੀ ਪੈਂਦੀ ਹੁੰਦੀ ਆ, ਅਤੇ ਉਹਦੇ ਕਰਕੇ ਠੇਕੇ ਵਾਲੇ ਵਾਹਣਾਂ ਦੇ ਵਿੱਚ ਘੱਟ ਰਿਹਾ ਜੀ। ਅਤੇ ਜਿਹੜੇ ਆਪਣੇ ਮੰਨ ਕੇ ਚੱਲੋ ਜ਼ਿਮੀਂਦਾਰ ਦੇ ਆਪਣੇ ਘਰ ਦੇ ਨੇ, ਉਨਾ ਕੁ ਰੂੜੀ ਪਹਿਲਾਂ ਉਹ ਪਾ ਲੈਂਦਾ ਅਤੇ ਵਾਹਣ ਵਧੀਆ ਬਣੇ ਰਹਿੰਦੇ ਨੇ, ਹਰੀ ਖਾਦ ਵੀ ਵਾਹ ਲੈਂਦਾ ਅਗਲਾ ਵਿੱਚ ਬਣਾ ਕੇ, ਅਤੇ ਉਹ ਉਹਨਾਂ ਦਾ ਫਰਕ ਰਿਹਾ। ਅਤੇ ਜੇ ਆਪਾਂ ਕਹੀਏ ਵੀ ਸਾਰਿਆਂ ਦਾ ਹੀ 25 ਤੋਂ ਉੱਪਰ ਚੱਲਿਆ ਜੀ ਝਾੜ, 27 ਚੱਲਿਆ, ਤਾਂ ਇਹ ਤਾਂ ਫਿਰ ਕਹਿ ਲਓ ਗਲਤ ਗੱਲ ਆ।
ਅਤੇ ਆਪਾਂ ਉਹਨਾਂ ਨੂੰ ਦੇਖ ਦੇਖ ਕੇ ਗਾਹ ਪਾਇਆ ਪਿਆ ਲੋਕਾਂ ਨੇ ਜੀ, ਠੇਕੇ ਵਧਾ, ਬੁਰੇ ਹਾਲ। ਅਤੇ ਇਹ ਗੱਲਾਂ ਵੀ ਨਹੀਂ ਚੰਗੀਆਂ ਹੈਗੀਆਂ, ਹਿਸਾਬ ਨਾਲ ਚੱਲਣਾ ਚਾਹੀਦਾ ਹਰੇਕ ਬੰਦੇ ਨੂੰ। ਅਤੇ ਐਤਕੀ ਠੇਕੇ ਬਹੁਤ ਵਧਾਏ ਨੇ ਲੋਕਾਂ ਨੇ ਆਹੀ ਗੱਲ ਪਿੱਛੇ। ਕਿਉਂ ਠੇਕੇ ਵਾਲਾ ਫਿਰ ਅਗਲਾ ਕਹਿੰਦਾ ਇਹਨਾਂ ਦੇ ਤਾਂ ਜੀ ਇੰਨਾ ਇੰਨਾ ਝਾੜ ਨਿਕਲਿਆ, ਮੇਰਾ ਤਾਂ ਜੀ 5000 ਵਧਾਓ ਇਸ ਵਾਰ। ਅਤੇ ਫਿਰ ਦੂਆ ਉਹਦੇ ਉੱਪਰ ਦੀ ਬੋਲੀ ਲਾਉਣੇ ਵਾਲਾ ਆ ਜਾਂਦਾ, ਦੇਖ ਕੇ ਵੀ ਉਹ ਝਾੜ ਬਹੁਤ ਵਧੀਆ ਰਹੇ ਨੇ, ਅੱਗੇ ਵੀ ਵਧੀਆ ਰਹਿਣਗੇ ਜੀ, ਮੈਂ ਇੰਨੇ ਦਿੰਦਾ। ਅਤੇ ਜਿਹੜਾ ਵਿਚਾਰਾ ਵਾਹੁੰਦਾ ਹੁੰਦਾ ਉਹਨੂੰ ਤਾਂ ਪਤਾ ਹੁੰਦਾ ਕੀ ਨਿਕਲਿਆ, ਉਹਨੂੰ ਵਿਚਾਰੇ ਨੂੰ ਛੱਡਣੀ ਪੈ ਜਾਂਦੀ ਹੈ ਅਤੇ ਜਾਂ ਫਿਰ ਅੜਦੇ ਸੜਦੇ ਲੈਣੀ ਪੈ ਜਾਂਦੀ ਹੈ ਮਹਿੰਗਾ ਕਰਕੇ। ਪਰ ਹਿਸਾਬ ਨਾਲ ਚੱਲਣਾ ਚਾਹੀਦਾ ਜੀ। ਅਤੇ ਜਿਹੜੇ ਆਪਾਂ ਠੇਕੇ 'ਤੇ ਵਾਹਣ ਦਿੰਦੇ ਹਾਂ, ਜਿਹੜੇ ਬੰਦਿਆਂ ਦੇ ਆਪਣੇ ਵਾਹਣ ਨੇ, ਉਹਨਾਂ ਨੂੰ ਵੀ ਸੋਚਣਾ ਚਾਹੀਦਾ ਵੀ ਜਾਂ ਤਾਂ ਰੇਟ ਤੁਸੀਂ ਵਧੀਆ ਲਾਉਣਾ ਤਾਂ ਰੂੜੀ ਦਾ ਖਾਦ ਤਾਂ ਘੱਟੋ ਘੱਟ ਹੀਲਾ ਕਰਕੇ ਦਿਓ ਬੰਦੇ ਨੂੰ, ਅਤੇ ਜਾਂ ਫਿਰ ਉਹਨੂੰ ਕਹੋ ਵੀ ਭਾਈ ਪਵਾ, ਅਸੀਂ ਖਰਚਾ ਦਿੰਦੇ ਹਾਂ ਤੈਨੂੰ। ਜੇ ਹੁਣ ਗੱਲ ਕਰੀਏ ਵੀ ਤਾਂ ਕੱਢਣ ਪਾਉਣ ਨੂੰ ਬਹੁਤ ਘੱਟ ਰਹਿ ਜਾਣਾ, ਇੰਨਾ ਬਜਟ ਨਹੀਂ ਹੁੰਦਾ ਹੈਗਾ। ਖੇਤੀ ਆਪਾਂ ਨੂੰ ਪਤਾ ਹੀ ਆ, ਦੇਖੋ ਐਤਕੀ ਮਾਰ ਕਿੰਨੀ ਪਈ ਆ, ਦੇਖ ਸਕਦੇ ਹੋ ਤੁਸੀਂ। ਆਹ ਤਾਂ ਹੁਣ ਚਲੋ ਮੰਡੀ ਦੀ ਵੀਡੀਓ ਆ, ਉਰੇ ਤਾਂ ਜਿਹੜੀ ਦਾਣੇ ਖਰਾਬ ਹੋਏ ਨੇ ਹੋਏ ਹੀ ਨੇ, ਪਰ ਜਿਹੜੇ ਖੇਤਾਂ ਦੇ ਵਿੱਚ ਐਂ ਗੋਲੇ ਪਏ ਨੇ ਉਹਨਾਂ ਦਾ ਐਨ ਵਢਾਈ ਟਾਈਮ ਉਹ ਤਾਂ ਹੁਣ ਇੰਨਾ ਨੁਕਸਾਨ ਵੀ ਹੋਇਆ, ਉਹ ਵੀ ਕਿਸੇ ਗਿਣਤੀ ਮਿਣਤੀ 'ਚ ਨਹੀਂ ਆਉਂਦਾ ਹੈਗਾ ਫਿਰ। ਅਤੇ ਚਾਰ ਕੁ ਬੰਦੇ ਵੀਡੀਓ ਵਾਇਰਲ ਕਰ ਦਿੰਦੇ ਨੇ, ਇੰਨਾ ਝਾੜ ਆ ਗਿਆ, ਇੰਨਾ ਝਾੜ ਆ ਗਿਆ, ਅਤੇ ਠੇਕੇ ਉੱਪਰ ਪਹੁੰਚ ਜਾਂਦੇ ਨੇ ਅਤੇ ਉਹਨਾਂ ਦਾ ਵਿਚਾਰਿਆਂ ਦਾ ਵਾਲੀ ਵਾਰਸ ਕੋਈ ਨਹੀਂ ਪੁੱਛਦਾ ਉਹਨਾਂ ਦੀ ਬਾਤ। ਅਤੇ ਨਾ ਸਰਕਾਰਾਂ ਵੀ ਆਪਣੀਆਂ ਇਹੋ ਜਿਹੀਆਂ ਨੇ, ਅਤੇ ਪਿਛਲੇ ਮੁਆਵਜ਼ੇ ਨਹੀਂ ਮਿਲੇ, ਅਗਲੇ ਦੀ ਹੁਣ ਮੰਗ ਵੀ ਬੰਦਾ ਕੀ ਕਰ ਸਕਦਾ। ਅਤੇ ਜਾਣੀ ਇਹ ਹਿਸਾਬ ਕਿਤਾਬ ਇਹੀ ਹੈ ਜੀ ਟੋਟਲ, ਆਪਣੇ ਹਿਸਾਬ ਨਾਲ ਚੱਲੋ, ਕਿਸੇ ਮਗਰ ਲੱਗ ਕੇ ਊਈਂ ਠੇਕੇ ਚੱਕਣ ਨਾਲ ਤਾਂ ਕੋਈ ਫਾਇਦਾ ਨਹੀਂ। ਅਤੇ ਬਾਕੀ ਜਿਹੜੇ ਵੀਰ ਭਰਾ ਠੇਕੇ 'ਤੇ ਜ਼ਮੀਨਾਂ ਵੀ ਦਿੰਦੇ ਨੇ, ਉਹਨਾਂ ਨੂੰ ਵੀ ਮਾੜਾ ਮੋਟਾ ਸੋਚਣਾ ਚਾਹੀਦਾ। ਅਤੇ ਜੇ ਹੁਣ ਬੰਦੇ ਨੂੰ ਆਪ ਨੂੰ ਕੁਛ ਬਚਿਆ ਤਾਂ ਤੁਹਾਨੂੰ ਇਹ ਕਮਾ ਕਮਾ ਕੇ ਦੇ ਰਿਹਾ, ਤਾਂ ਆਪ ਵੀ ਮਾੜਾ ਮੋਟਾ ਦੇਖਣਾ ਚਾਹੀਦਾ ਇੰਨੇ ਜ਼ਿਆਦਾ ਠੇਕਿਆਂ ਨਾਲ, ਅਤੇ ਹਿਸਾਬ ਨਾਲ ਰੱਖਣੀ ਚਾਹੀਦੀ ਆ। ਫਿਰ ਆਪਾਂ ਕਹਿ ਦਿੰਦੇ ਜੀ ਠੇਕੇ ਨਹੀਂ ਦਿੰਦੇ ਹੈਗੇ ਬੰਦੇ, ਜੇ ਅਗਲੇ ਨੂੰ ਕੋਈ ਬਚਣਾ ਨਹੀਂ ਤਾਂ ਠੇਕਾ ਤਾਂ ਫਿਰ ਖਰਾਬ ਹੋਣਾ ਹੀ ਆ ਜੀ ਕੰਮ। ਅਤੇ ਜਾਣੀ ਗੱਲ ਇਹੀ ਆ ਜੀ ਗਿਣਤੀ ਮਿਣਤੀ ਵਾਲੀ ਵੀ ਹਿਸਾਬ ਨਾਲ ਚੱਲੋ ਆਪਣਾ, ਅਤੇ ਕਿਸੇ ਦੇ ਮਗਰ ਲੱਗ ਲੱਗ ਕੇ ਬਹੁਤਾ ਉਹ ਨਾ ਕਰੋ। ਹਾਂ ਠੀਕ ਆ, ਐਤਕੀ ਕੁਛ ਭਰਾਵਾਂ ਦਾ ਝਾੜ ਵਧੀਆ ਵੀ ਆਇਆ ਹੋਊਗਾ, ਅਤੇ ਬਾਕੀ ਤੁਸੀਂ ਆਪਣਾ ਕਮੈਂਟਾਂ 'ਚ ਜ਼ਰੂਰ ਦੱਸਿਓ ਕਿਹਦਾ ਕਿਵੇਂ ਝਾੜ ਆਇਆ। ਅਤੇ ਜਾਣੀ ਐਵਰੇਜ ਜੀ ਮੰਨ ਕੇ ਚੱਲੋ ਠੇਕੇ ਵਾਲੇ ਵਾਹਣਾਂ ਦੀ 16-17 ਕੁਇੰਟਲ ਤੋਂ ਲੈ ਕੇ 21 ਕੁਇੰਟਲ ਤੱਕ ਆਈ ਹੈ ਜੀ। ਅਤੇ ਜਿਹੜੇ ਘਰ ਦੇ ਨੇ ਉਹ ਮੰਨ ਕੇ ਚੱਲੋ 20 ਤੋਂ 25 26 ਤੱਕ, ਇੱਥੇ ਤੱਕ ਗਿਆ ਝਾੜ ਕਣਕ ਦਾ। ਅਤੇ 187 ਦਾ ਬਹੁਤ ਬਹੁਤ ਵਧੀਆ ਝਾੜ ਰਿਹਾ, ਸ਼੍ਰੀ ਰਾਮ 272 ਦਾ, 826 ਦਾ, ਅਤੇ ਹੋਰ ਵੀ ਕਈ ਵਰਾਇਟੀਆਂ ਨੇ, 869, ਇਸ ਵਧੀਆ ਰਹੇ ਨੇ ਜੀ ਤਕਰੀਬਨ ਝਾੜ। ਅਤੇ ਅਗਲੀਆਂ ਵੀਡੀਓ ਹੁਣ ਆਪਣੀਆਂ ਆਉਣਗੀਆਂ ਜੀ ਜੀਰੀ ਦੇ ਬੀਆਂ ਦੇ ਉੱਪਰ ਰਿਲੇਟਡ, ਕਿਹਦਾ ਕਿੰਨਾ ਝਾੜ ਯੂਨੀਵਰਸਿਟੀ ਰਿਕਮੈਂਡ ਕਰਦੀ ਆ ਅਤੇ ਕਿਹੜੀ ਵਰਾਇਟੀ ਕਿੰਨੇ ਟਾਈਮ ਖੜ੍ਹਦੀ ਆ, ਕੀ ਹਿਸਾਬ ਕਿਤਾਬ ਆ ਉਹ ਹਿਸਾਬ ਨਾਲ। ਬਾਕੀ ਜੇ ਨਵਾਂ ਵੀ ਕੋਈ ਵੀ ਲਾਉਣਾ ਹੁੰਦਾ ਤਾਂ ਆਪਣਾ ਟਰਾਇਲ ਬੇਸ ਲਾਇਆ ਕਰੋ ਜੀ। ਆਪਾਂ ਹਮੇਸ਼ਾ ਕਹਿੰਦੇ ਹਾਂ 2 ਕਿੱਲਿਆਂ ਤੋਂ ਵੱਧ ਕੋਈ ਥਾਂ ਨਾ ਲਾਇਆ ਕਰੋ ਨਵੇਂ ਬੀਜ ਦਾ, ਬੀਜ ਉਹੀ ਲਾਓ ਜਿਹੜਾ ਤੁਸੀਂ ਵਰਖਿਆ ਹੋਇਆ। ਬਾਕੀ ਮਿਲਦੇ ਹਾਂ ਜੀ ਫਿਰ ਕਿਸੇ ਹੋਰ ਵੀਡੀਓ ਦੇ ਵਿੱਚ, ਧੰਨਵਾਦ ਜੀ। ਅਤੇ ਰਹੀ ਗੱਲ ਆਪਣੀ ਅਗਲੀ ਵੀਡੀਓ ਆਊਗੀ ਜੀ PR 131 'ਤੇ ਹੁਣ। ਧੰਨਵਾਦ ਜੀ।